ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰ ਕੌਰ।
ਅੱਛਾ, ਕਿੱਥੇ ਰਹਿੰਦੇ ਤੁਸੀਂ?
ਬਗਾ ਪਿੰਡ ਬਘਾਣਾ ਹੈ ਜੀ।
ਬਘਾਣਾ ਕਿੱਥੇ ਕਰਕੇ ਪੈਂਦਾ ਹੈ?
ਰਿਹਾਣਾ ਜੱਟਾਂ, ਹੁਸ਼ਿਆਰਪੁਰ ਰੋਡ।
ਅੱਛਾ ਅੱਛਾ।
ਹਾਂਜੀ।
ਅ, ਕੀ ਤਕਲੀਫ ਸੀ ਤੁਹਾਨੂੰ?
ਸਾਨੂੰ ਸਰਵਾਈਕਲ ਦੱਸਦੇ ਸੀਗੇ।
ਹਾਂ।
ਹਾਂਜੀ, ਮੈਂ
ਦੋ ਮਹੀਨੇ।
ਕਿੰਨੇ?
ਦੋ ਕੁ ਮਹੀਨੇ ਹੋਏ ਆ।
ਅੱਛਾ।
ਮੈਨੂੰ ਸਰਵਾਈਕਲ ਹੋਇਆ ਸੀਗਾ।
ਹੂੰ।
ਇਹਦੇ ਕਰਕੇ ਮੈਂ ਦਵਾਈ ਪਹਿਲਾਂ ਹੋਰ ਪਾਸੇ ਖਾ ਰਹੀ ਸੀਗੀ। ਇਸ ਕਰਕੇ ਮੈਂ ਹੁਣ ਇੱਧਰ ਇਹ ਦਵਾਈ ਖਾ ਰਹੀ ਹਾਂ।
ਚੱਕਰ ਆ।
ਚੱਕਰ ਆ ਰਹੇ ਸੀਗੇ ਮੈਨੂੰ, ਬਹੁਤ ਚੱਕਰ ਜ਼ਿਆਦਾ ਆਉਂਦੇ ਸੀ, ਮੇਰੇ ਤੋਂ ਲੰਮੀ ਨਹੀਂ ਪਿਆ ਜਾਂਦਾ ਸੀਗਾ। ਮੈਂ ਇਹਨਾਂ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ ਵੀ ਇਹਨਾਂ ਨੇ ਮੈਨੂੰ ਇਹ ਸਰਵਾਈਕਲ ਦੀ ਕਰਕੇ ਠੀਕ ਕਰਕੇ ਮੈਨੂੰ ਇਹਨਾਂ ਨੇ ਕੀਤਾ। ਮੈਂ ਬਹੁਤ ਇਹਨਾਂ ਦਾ ਸ਼ੁਕਰਾਨਾ ਕਰਦੀ ਹਾਂ। ਚੱਕਰਾਂ ਤੋਂ ਹੁਣ ਮੈਨੂੰ ਬਿਲਕੁਲ ਆਰਾਮ ਆ।
ਕਿੰਨੇ ਦਿਨਾਂ ਵਿੱਚ ਤੁਸੀਂ ਠੀਕ ਹੋਏ ਆ?
ਮੈਂ ਤਿੰਨ ਵਾਰੀ ਸਰਵਾਈਕਲ ਦੀ ਇਹ ਕਰਵਾਈ ਆ ਥੈਰਪੀ।
ਹਾਂ ਹਾਂ।
ਮੈਂ ਇਹਨਾਂ ਦੇ ਵਿੱਚ ਹੀ ਬਹੁਤ ਵਧੀਆ ਇਹਨਾਂ ਨੇ ਮੇਰਾ ਇਲਾਜ ਕੀਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹਨਾਂ ਨੇ ਤੁਰਨ ਫਿਰਨ ਜੋਗੀ ਕੀਤਾ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ ਇਹਦੇ ਬਾਰੇ 'ਚ?
ਮੈਂ ਉਹਨਾਂ ਨੂੰ ਬਹੁਤ ਕਹਿੰਦੀ ਹਾਂ ਵੀ ਜਿੱਦਾਂ ਵੀ ਹੋ ਸਕਦਾ ਕੋਸ਼ਿਸ਼ ਇਹ ਜ਼ਰੂਰ ਕਰਨ ਇਹਨਾਂ ਤੋਂ ਆਉਣ ਲਈ, ਬਈ ਬਿਲਕੁਲ ਠੀਕ ਠਾਕ ਇਹ ਕਰਕੇ ਭੇਜਦੇ ਨੇ। ਮੈਂ ਇਹਨਾਂ ਦਾ ਵੀ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਇਹ ਮੇਰੀ ਆਵਾਜ਼ ਨੂੰ ਜਾਂ ਰਿਕਾਰਡਿੰਗ ਕੀਤੀ ਨੂੰ ਸੁਣ ਰਹੇ ਆ, ਅਤੇ ਉਹਨਾਂ ਦੀ ਇਹਨਾਂ ਦੇ ਕੋਲ ਆ ਕੇ ਆਪਣਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰੋ। ਮੈਂ ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। Thank you.
ਤੇ ਪੈਸੇ ਜ਼ਿਆਦਾ ਤਾਂ ਨਹੀਂ ਲੱਗੇ ਇੱਥੇ?
ਨਹੀਂ ਜੀ, ਠੀਕ ਠੀਕ ਆ।
ਹਾਂ।
ਕੋਈ ਲਾਲਚ ਨਹੀਂ ਆ, ਕੋਈ ਇਹਨਾਂ ਨੂੰ ਇੱਦਾਂ ਦਾ ਨਹੀਂ ਹੈਗਾ। ਜੋ ਉਹਨਾਂ ਦੀ ਦਵਾਈ ਦਾ ਹੈਗੀ ਆ ਪੇਮੈਂਟ, ਉਹ ਲੈਂਦੇ ਆ, ਪਰ ਕੋਈ ਇਹਨਾਂ ਨੂੰ ਲਾਲਚ ਨਹੀਂ ਇੱਦਾਂ ਦਾ ਹੈਗਾ। ਮੈਂ ਬਹੁਤ ਸ਼ੁਕਰਾਨਾ ਕਰਦੀ ਹਾਂ, ਫਿਰ ਬਾਰ ਬਾਰ ਇਹੀ ਤਾਕੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਤੋਂ ਆ ਕੇ ਇਲਾਜ ਕਰਵਾਓ। ਠੀਕ ਠਾਕ ਐ ਨੌ ਬਰ ਨੌ ਮੈਂ ਠੀਕ ਠਾਕ ਹਾਂ। ਤੁਸੀਂ ਵੀ ਇੱਦਾਂ ਹੀ, ਪਰਮਾਤਮਾ ਤੁਹਾਨੂੰ ਵੀ ਇੱਦਾਂ ਹੀ ਠੀਕ ਕਰੇ। Thank you.
ਹਾਂਜੀ, ਤੁਹਾਡੇ ਕੀ ਲੱਗਦੇ ਆ?
ਹਾਂਜੀ ਜੀ, ਮੇਰੀ ਮਦਰ ਆ ਜੀ।
ਅੱਛਾ।
ਹਾਂਜੀ।
ਤੇ ਕਦੋਂ ਕੁ ਦੀ ਤਕਲੀਫ ਸੀ ਇਹਨਾਂ ਨੂੰ ਇਹ?
ਹਾਂਜੀ, ਇਹਨਾਂ ਨੂੰ ਦੋ ਮਹੀਨਿਆਂ ਤੱਕ ਸ਼ੁਰੂ ਹੋ ਗਈ ਸੀ ਪ੍ਰੋਬਲਮ। ਪਹਿਲਾਂ ਕਹਿੰਦੇ ਸੀ ਮਾਈਗ੍ਰੇਨ ਆ।
ਅੱਛਾ।
ਮਾਈਗ੍ਰੇਨ ਤੋਂ ਚਲੋ ਮੈਂ ਇਹਨਾਂ ਨੂੰ ਕਿਹਾ, ਮੰਮੀ ਤੁਸੀਂ ਮੇਰੇ ਕੋਲ ਆਓ ਅਤੇ ਮੈਂ ਅੰਕਲ ਜੀ ਨੂੰ ਤੁਹਾਨੂੰ ਲੈ ਕੇ ਜਾਂਦੀ ਹਾਂ, ਅਤੇ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ, ਤੁਸੀਂ ਠੀਕ ਕੀਤਾ ਮੰਮੀ ਹੁਣਾਂ ਨੂੰ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ। ਹੂੰ। ਹੂੰ।
ਅਤੇ ਇੱਥੇ ਨਰੰਗ ਸ਼ਾਹਪੁਰਾ, ਗੰਢਮਾ ਰੋਡ, ਪੱਕਾ ਬਾਗ, ਪਿੰਡ ਹਦੀਆਬਾਦ।
ਕਿ ਮਿਹਰਬਾਨੀ।